ਤਿੰਨ ਸੌ ਅਠਾਈ ਸਰੂਪ ਜਿਹੜੇ ਨੇ, ਉਹਨਾਂ ਦਾ ਮੁੱਦਾ ਕਿਉਂ ਨਹੀਂ ਤੁਸੀਂ ਚੱਕ ਰਹੇ? ਕਿੱਧਰ ਗਏ? ਆਮ ਲੋਕ ਜਿਹੜੇ ਨੇ ਉਹ ਇਸ ਗੱਲ ਤੋਂ ਬਹੁਤ ਆਹਤ ਨੇ, ਭਾਵਨਾਵਾਂ ਉਹਨਾਂ ਦੀਆਂ ਇਸ ਗੱਲ ਤੋਂ ਠੇਸ ਪਹੁੰਚਦੀ ਹੈ। ਕਹਿੰਦੇ ਇਹ ਤਾਂ ਪੈਸੇ ਦੇ ਲੈਣ ਦੇਣ ਦੀ ਝਗੜਾ ਹੈ, ਇਹ ਚ ਬੇਅਦਬੀ ਨਹੀਂ ਹੋ ਸਕਦੀ। ਇਹ ਤਿੰਨ ਸੌ ਅਠਾਈ ਸਰੂਪਾਂ ਵਾਲਾ ਬਲਟੋਏ ਨੂੰ ਜਦੋਂ ਪੁੱਛਿਆ ਕਿ ਤਿੰਨ ਸੌ ਅਠਾਈ ਸਰੂਪਾਂ ਬਾਰੇ, ਉਹ ਕਹਿੰਦਾ ਕੋਈ ਚੱਜ ਦੀ ਗੱਲ ਕਰੋ ਯਾਰ।
ਕਿਵੇਂ ਵੇਖਦੇ ਹੋ, ਰਾਤੀ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਵੱਡਾ ਫੈਸਲਾ ਆਇਆ?
ਕੋਈ ਹੋਰ ਕਰ ਗੱਲ ਯਾਰ, ਚੱਜ ਦੀ ਗੱਲ ਕਰ।
ਤੁਸੀਂ
ਕੋਈ ਹੋਰ ਕਰ ਗੱਲ ਯਾਰ, ਚੱਜ ਦੀ ਗੱਲ ਕਰ।
ਮਤਲਬ ਗੁਰੂ ਗ੍ਰੰਥ ਸਾਹਿਬ ਦੀ ਗੱਲ ਨੂੰ ਚੱਜ ਦੀ ਗੱਲ ਨਹੀਂ ਮੰਨਦੇ। ਆ ਇਹਨਾਂ ਦਾ ਕਿਰਦਾਰ ਹੈ ਜੀ। ਅਸੀਂ ਉਹਦੇ ਵਿੱਚ ਐਫ ਆਈ ਆਰ ਦਰਜ ਕੀਤੀ, ਐਸ I T ਬਣਾਈ ਹੈ ਤਾਂ ਕਿ ਵਧੀਆ ਤਰੀਕੇ ਨਾਲ ਇਹਦੀ ਜਾਂਚ ਹੋ ਸਕੇ। ਤਾਂ ਅਚਾਨਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਕਾਵਾਂ ਦੇ ਕਹਿਣ ਤੇ ਪ੍ਰੈਸ ਮਿਲਣੀਆਂ ਕਰਨ ਲੱਗ ਗਈ ਤੇ ਉਹ ਕਹਿੰਦੇ ਜੀ ਇਹ ਤਾਂ ਜੀ ਪੈਸੇ ਦੇ ਘਟਾਲੇ ਦੀ ਗੱਲ ਹੈ, ਇਹ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਗਾਇਬ ਹੋਣ ਦਾ ਤਾਂ ਚਰਚਾ ਹੀ ਨਹੀਂ। ਮਤਲਬ ਇੱਕ ਤਰ੍ਹਾਂ ਨਾਲ ਉਹਨਾਂ ਨੇ ਪੱਲਾ ਹੀ ਝਾੜਤਾ ਕਿ ਜਿਹੜੇ ਸਰੂਪ ਚੋਰੀ ਹੋਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹ ਉਹਦਾ ਮੁੱਦਾ ਹੀ ਖਤਮ ਹੋ ਗਿਆ ਜੀ। ਤੇ ਫਿਰ ਘੁਟਾਲਿਆਂ 'ਚ ਘਪਲਿਆਂ 'ਚ ਵੀ ਬੜੇ ਮਾਣ ਨਾਲ ਕਹਿ ਰਹੇ ਨੇ ਪ੍ਰਧਾਨ ਜੀ ਕਿ ਦਸ ਵੀਹ ਘੁਟਾਲੇ ਤਾਂ ਸਾਡੇ ਹਰ ਰੋਜ਼ ਚੱਲਦੇ ਹੀ ਰਹਿੰਦੇ। ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਦਸ ਵੀਹ ਘੁਟਾਲੇ ਪਰ ਡੇ ਦੀ ਐਵਰੇਜ ਪ੍ਰਧਾਨ ਜੀ ਨੇ ਕਹੀ ਹੈ। ਜੇ ਗੋਲਕ ਦੀ ਗੱਲ ਕਰਦੇ ਆ ਤਾਂ ਕਹਿੰਦੇ ਕਾਰਵਾਈ ਹੋਊਗੀ, ਗੋਲਕਾਂ ਦੀ ਗੱਲ ਨਹੀਂ ਕਰ ਸਕਦੇ ਤੁਸੀਂ। ਅੰਤਰਿਮ ਕਮੇਟੀ ਦੇ ਜਿਹੜੇ ਮਤੇ ਨੇ ਉਹਨਾਂ ਦੀਆਂ ਕਾਪੀਆਂ ਨੇ। ਇਹਦੇ ਵਿੱਚ ਇੱਕ ਪੁਆਇੰਟ ਹੈ, ਇਹ ਵੀ ਪ੍ਰਵਾਨ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਘਟਦੇ ਪਾਵਨ ਸਰੂਪਾਂ ਦੀ ਵਾਸਤਵਿਕ ਰਿਕਵਰੀ ਕਰਨ ਦੀ ਪੈਰਵਾਈ ਵੀ ਉਹਨਾਂ ਦੀ ਜਿਹੜੀ ਜਿਹੜੇ ਘਟ ਗਏ ਉਹ ਪਾਵਨ ਸਰੂਪ, ਉਹਨਾਂ ਦੀ ਓਰੀਜਨਲ ਰਿਕਵਰੀ ਦੀ ਪੈਰਵਾਈ ਅਤੇ ਉਪਰੋਕਤ ਅਧਿਕਾਰੀਆਂ ਓਬਲੀਕ ਕਰਮਚਾਰੀਆਂ ਦੇ ਕੇਸਾਂ ਲਈ ਕਾਨੂੰਨੀ ਕਾਰਵਾਈ ਕਰਾਉਣ ਸੰਬੰਧੀ ਸ਼੍ਰੀ ਹਰਜਿੰਦਰ ਸਿੰਘ ਧਾਮੀ ਜਨਰਲ ਸੈਕਟਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਸਬ ਕਮੇਟੀ ਗਠ ਗਠਿਤ ਕਰਨ ਦੇ ਅਧਿਕਾਰ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੇ ਜਾਂਦੇ ਹਨ। ਕਾਨੂੰਨੀ ਕਾਰਵਾਈ ਕਿਹਾ ਜੀ, ਜਿਹਨੂੰ ਇਹ ਕਹਿੰਦੇ ਨੇ ਧਰਮ 'ਚ ਦਖਲ, ਉਹਦੇ ਅਧਿਕਾਰ ਜਥੇਦਾਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਦਿੱਤੇ। ਇਹ ਹੈਗੀ ਹੈ ਜੀ ਇਹਨਾਂ ਦੀ ਸਤਾਈ ਅੱਠ ਦੋ ਹਜ਼ਾਰ ਵੀਹ, ਲਗਭਗ ਸਾਢੇ ਪੰਜ ਸਾਲ ਹੋ ਗਏ। ਧਾਮੀ ਸਾਹਿਬ ਨੇ ਕਿਹੜੀ ਕਾਨੂੰਨੀ ਕਾਰਵਾਈ ਕਰਾਤੀ ਕਰਾਤੀ ਜੀ ਫਿਰ ਸਾਢੇ ਪੰਜ ਸਾਲਾਂ 'ਚ? ਬਾਅਦ 'ਚ ਪ੍ਰਧਾਨ ਵੀ ਬਣ ਗਏ। ਇਹ ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਇਹ ਵੀ ਪ੍ਰਵਾਨ ਹੋਇਆ ਕਿ ਸਰਦਾਰ ਸਤਿੰਦਰ ਸਿੰਘ ਕੋਹਲੀ ਚਾਰਟਰਡ ਅਕਾਊਂਟੈਂਟ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਕਾਊਂਟੈਂਟ ਹੈ ਤੇ ਨਾਲ ਨਾਲ ਸੁਖਬੀਰ ਬਾਦਲ ਦੇ ਅਕਾਊਂਟੈਂਟ ਦੀਆਂ ਸੇਵਾਵਾਂ ਵੀ ਨਿਭਾ ਰਿਹਾ ਹੈ। ਇੱਥੋਂ ਅਸਲ 'ਚ ਪੰਗਾ ਪਿਆ ਹੋਇਆ ਹੈ। ਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਸ ਨਾਲ ਸੰਬੰਧਿਤ ਅਦਾਰਿਆਂ ਵਿਖੇ ਲਈਆਂ ਜਾ ਰਹੀਆਂ ਹਰ ਪ੍ਰਕਾਰ ਦੀਆਂ ਸੇਵਾਵਾਂ ਤੁਰੰਤ ਖਤਮ ਕੀਤੀਆਂ ਜਾਂਦੀਆਂ ਹਨ ਅਤੇ ਜਾਂਚ ਕਮਿਸ਼ਨ ਦੀ ਰਿਪੋਰਟ ਅਨੁਸਾਰ ਇਸ ਫਰਮ ਵੱਲੋਂ ਇਸ ਸੰਸਥਾ ਵੱਲੋਂ ਦਿੱਤੇ ਗਏ ਕੰਮ ਪ੍ਰਤੀ ਜ਼ਿੰਮੇਵਾਰੀ 'ਚ ਸਫਲ ਰਹਿਣ ਕਾਰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਏ ਨੁਕਸਾਨ ਦੀ ਭਰਪਾਈ ਕਰਨ ਲਈ ਹੁਣ ਤੀਕ ਦੀ ਅਦਾਇਗੀ ਵਿੱਚੋਂ ਪਚੱਤਰ ਪਰਸੈਂਟ ਰਿਕਵਰੀ ਕਰਨ ਲਈ ਕਾਨੂੰਨੀ ਕਾਰਵਾਈ ਕਰਨ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ। ਇੱਕ ਅਸਫਲ ਬੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੀਏ ਹੈ ਜੀ, ਕਰੋੜਾਂ ਰੁਪਏ ਤਨਖਾਹ ਤੇ, ਤੇ ਉਹੀ ਅਸਫਲ ਬੰਦਾ ਇੱਕ ਬਹੁਤ ਹੀ ਸਫਲ ਸਿਆਸਤਦਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੀਏ ਹੈ ਜੀ, ਚਾਰਟਰਡ ਅਕਾਊਂਟੈਂਟ ਹੈ। ਇਧਰਲੇ ਪੈਸੇ ਇੱਧਰ, ਇਧਰਲੇ ਪੈਸੇ ਇੱਧਰ ਕਰਨੇ, ਬਲੈਕ ਤੋਂ ਵਾਈਟ, ਵਾਈਟ ਤੋਂ ਬਲੈਕ ਕਰਨੇ। ਚਾਰ ਸੌ ਤਰਾਨਵੇਂ ਮਤਾ ਨੰਬਰ ਹੈ ਜੀ। ਉਹਦੇ 'ਚ ਇਹ ਕਹਿੰਦੇ ਨੇ ਕਿ ਜੀ ਮਤਾ ਨੰਬਰ ਚਾਰ ਸੌ ਛਿਆਹਠ ਜਿਹੜਾ ਸਤਾਈ ਅੱਠ ਦੋ ਹਜ਼ਾਰ ਵੀਹ ਨੂੰ ਹੋਇਆ ਸੀ, ਲੜੀ ਨੰਬਰ ਤਿੰਨ, ਅੱਠ, ਨੌਂ, ਦਸ ਅਤੇ ਗਿਆਰਾਂ ਚ ਦਰਜ ਅਧਿਕਾਰੀਆਂ ਕਰਮਚਾਰੀਆਂ ਵਿਰੁੱਧ ਫੌਜਦਾਰੀ ਪਰਚਾ ਦਰਜ ਕਰਾਉਣ ਦੀ ਬਜਾਏ ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਆਪਣੇ ਤੌਰ ਤੇ ਇਹਨਾਂ ਖਿਲਾਫ ਵਿਭਾਗੀ ਤੇ ਹਰ ਪ੍ਰਕਾਰ ਦੀ ਲੋੜੀਂਦੀ ਵੈਰ ਕਾਰਵਾਈ ਪ੍ਰਵਾਨਗੀ ਕਰਦਿਆਂ ਮਤੇ ਦੀ ਪੁਸ਼ਟੀ ਕੀਤੀ। ਪਹਿਲਾਂ ਇੰਨੇ ਮਤੇ ਪਾ ਲਏ, ਜਦੋਂ ਪਤਾ ਲੱਗਿਆ ਵੀ ਫਸਾਂਗੇ, ਫਿਰ ਉਹ ਮਤੇ ਸਾਰੇ ਕੈਂਸਲ ਕਰਤੇ ਪੁਰਾਣੇ। ਇਹਨਾਂ ਨੇ ਅਕਾਲੀ ਦਲ ਦੀ ਗਵਰਨਮੈਂਟ ਵੇਲੇ ਪਾਸ ਕਰਵਾਇਆ ਗਵਰਨਮੈਂਟ ਤੋਂ ਕਿ ਜੀ ਸਾਰੇ ਰਾਈਟਸ ਜਿਹੜੇ ਨੇ, ਅਧਿਕਾਰ ਜਿਹੜੇ ਨੇ ਛਾਪਣ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ, ਉਹ ਸ਼੍ਰੋਮਣੀ ਕਮੇਟੀ ਕੋਲ ਰਹਿਣ। ਉਦੋਂ ਨਹੀਂ ਸੀ ਰਾਜਨੀਤਿਕ ਦਖਲ ਧਾਰਮਿਕ ਮਾਮਲਿਆਂ 'ਚ, ਕਿਉਂਕਿ ਉਦੋਂ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਰਾਜਨੀਤਿਕ ਦਖਲ ਨਹੀਂ ਹੁੰਦਾ ਏ। ਤੇ ਹੁਣ ਜਦੋਂ ਉਹ ਐਕਟ ਸਰਕਾਰ ਵੱਲੋਂ ਬਣਵਾ ਲਿਆ ਛਾਪਣ ਦੇ ਅਧਿਕਾਰਾਂ ਦਾ, ਤਾਂ ਉਸੇ ਐਕਟ ਦੇ ਅਧੀਨ ਜੇ ਸਰਕਾਰ ਇਹ ਕਹੂਗੀ ਕਿ ਭਾਈ ਸਾਨੂੰ ਹਿਸਾਬ ਕਿਤਾਬ ਤਾਂ ਦਿਓ ਕਿ ਕਿੱਥੇ ਨੇ ਤਿੰਨ ਸੌ ਅਠਾਈ ਸਰੂਪ ਜਿਹੜੇ ਚੋਰੀ ਹੋਏ ਨੇ ਜਾਂ ਗਾਇਬ ਹੋਏ ਨੇ, ਤਾਂ ਕਹਿੰਦੇ ਧਾਰਮਿਕ ਮਾਮਲਿਆਂ 'ਚ ਦਖਲ ਹੈ। ਕਦੇ ਵੀ ਐ ਐ ਮਤਲਬ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਲ ਬਣਾ ਲੈਂਦੇ ਨੇ। ਇਹ ਨਹੀਂ ਸਮਝ ਆ ਰਹੀ ਕਿ ਇਹਦੇ ਵਿੱਚ ਧਾਰਮਿਕ ਮਾਮਲਿਆਂ 'ਚ ਕੀ ਦਖਲ ਦੇ ਰਹੇ ਜੀ, ਜਦ ਕਿ ਉਹ ਸਰੂਪ ਜਿਹੜੇ ਨੇ ਉਹ ਪਤਾ ਹੀ ਨਹੀਂ ਕਿੱਥੇ ਨੇ, ਹਜੇ ਤੱਕ ਇਹਨਾਂ ਨੂੰ ਪਤਾ ਨਹੀਂ ਲੱਗਿਆ। ਤੇ ਹੁਣ ਸਰਕਾਰ ਜਦੋਂ ਆਪ ਹੀ ਆਪਦੇ ਮਤਿਆਂ 'ਚ ਕਹਿਤਾ ਕਿ ਫੌਜਦਾਰੀ ਪਰਚੇ ਦਰਜ ਕਰਾਏ ਜਾਣ ਇਹਨਾਂ ਵਿਰੁੱਧ, ਇਹਨਾਂ ਦੀਆਂ ਬੇਨਿਯਮੀਆਂ ਨੇ, ਇਹਨਾਂ ਦੀ ਅਣਗਹਿਲੀ ਹੈ, ਤੇ ਉਹ ਕਹਿੰਦੇ ਨਹੀਂ ਇਹ ਤਾਂ ਹੁਣ ਅਸੀਂ ਆਪ ਹੀ ਠੀਕ ਕਰਾਂਗੇ। ਅਸਲ 'ਚ ਇਹ ਫਸਦੇ ਨਜ਼ਰ ਆ ਰਹੇ ਨੇ। ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਨੂੰ ਐਸਆਈਟੀ ਬੁਲਾ ਕੇ ਪੁੱਛੂਗੀ ਵੀ ਹਿਸਾਬ ਕਿਤਾਬ ਦਿਓ ਕਿੱਥੇ ਕੀ ਕਦੋਂ ਹੋਇਆ ਸੀ, ਤਾਂ ਇਹਨਾਂ ਦੇ ਹੋਰ ਕਾਫੀ ਚਿੱਠੇ ਖੁੱਲਣਗੇ ਜੀ। ਰਾਤ ਦੇ ਡੇਢ ਵਜੇ ਜਦੋਂ ਉੱਥੇ ਮੌਜੂਦਗੀ ਹੈ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਉੱਥੇ ਤੁਸੀਂ ਆਪਣੀ ਅਹੁਦਾ ਸੰਭਾਲਣ ਦੀ ਰਸਮ ਕਰ ਰਹੇ ਹੋ। ਜਦੋਂ ਨਹੀਂ ਮੰਨਿਆ ਫਿਰ ਤੁਸੀਂ ਕਹਿੰਦੇ ਦੁਬਾਰਾ ਸੰਭਾਲ ਲੈਂਦੇ ਹਾਂ ਜੀ, ਦੁਬਾਰਾ। ਉਹ ਰੋਜ਼ ਹਰ ਰੋਜ਼ ਮਤਲਬ ਆ ਕੇ ਆਹ ਨਹੀਂ ਹੋਣਾ ਚਾਹੀਦਾ, ਆਹ ਕਰ ਲਓ, ਆਹ ਨਾ ਕਰੋ, ਆਹ ਕਰ ਲਓ। ਮਤਲਬ ਕੀ ਉਹਨਾਂ ਨੇ ਮਤਲਬ ਜੋ ਮਰਿਆਦਾ ਹੈ ਉਹਦਾ ਉਹਦਾ ਕਿਸ ਲੈਵਲ ਤੱਕ, ਕਿਸ ਪੱਧਰ ਤੱਕ ਲਿਆ। ਸ਼੍ਰੋਮਣੀ ਕਮੇਟੀ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੀਆਂ ਵੋਟਾਂ ਤਾਂ ਮੋਦੀ ਪਵਾਉਂਦਾ, ਤੁਸੀਂ ਮੋਦੀ ਨੂੰ ਕਹਿ ਕੇ ਵੋਟਾਂ ਤਾਂ ਪਵਾ ਲੈਂਦੇ। ਚੌਦਾਂ ਸਾਲ ਹੋ ਗਏ ਵੋਟਾਂ ਪਈਆਂ ਨੂੰ, ਕਦੇ ਮੰਗ ਰੱਖੀ ਹੈ ਵੀ ਵੋਟਾਂ ਪਵਾਓ? ਇਹਦਾ ਵੀ ਕਦੇ ਕੋਈ ਕਰਾ ਦਿਓ, ਕਦੇ ਮਤਾ ਪਾ ਕੇ ਕਰਾ ਦਿਓ ਵੀ ਵੋਟਾਂ ਪਵਾਓ। ਬੀਜੇਪੀ ਨੂੰ ਹੁਣ ਅਗਲੇ ਅੱਠ ਨੌ ਮਹੀਨੇ ਮਾਫ ਹੈ ਸਾਰਾ ਕੁਝ। ਬੀਜੇਪੀ ਨੇ ਆਪਦੇ ਆਫੀਸ਼ੀਅਲ ਪੇਜ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦਿਆਂ ਦਾ ਕਾਰਟੂਨ ਬਣਾ ਕੇ ਪਾਤਾ। ਕੀਤੀ ਕਾਰਵਾਈ ਕੋਈ? ਕਦੇ ਵੀ ਸਿੱਖ ਕੌਮ ਦਾ ਕੋਈ ਮੁੱਦਾ ਨਾ ਦਿੱਲੀ ਚੱਕਿਆ ਇਹਨਾਂ ਨੇ, ਜਦੋਂ ਇਹ ਸਰਕਾਰ 'ਚ ਭਾਈਵਾਲ ਸੀ ਨਾ ਉਦੋਂ ਚੱਕਿਆ। ਹਰ ਇੱਕ ਦੀ ਪ੍ਰਵਾਨਗੀ ਉਹ ਦਿੰਦੇ ਰਹੇ ਕੁਰਸੀ ਵਾਸਤੇ। ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਪਾਰਲੀਮੈਂਟ ਦੇ ਗੇਟ ਨੰਬਰ ਦੋ ਤੇ ਤਖਤੀਆਂ ਲਈ ਖੜੇ ਸੀ ਐਦਾਂ ਕਿ ਕਿਸਾਨੀ ਬਿੱਲ ਵਾਪਸ ਲਓ। ਉਧਰੋਂ ਅਮਿਤ ਸ਼ਾਹ ਆ ਗਿਆ, ਤਖਤੀਆਂ ਐਂ ਕਰ ਲਈਆਂ ਸੀ। ਇੰਨੀ ਕੁ ਹਿੰਮਤ ਹੈ ਇਹਨਾਂ ਦੀ। ਤੇ ਤੁਸੀਂ ਮੇਰੇ ਵਾਲਾ ਰਿਕਾਰਡ ਕਢਾ ਲਿਓ, ਨਾਰਥ ਜ਼ੋਨ ਕੌਂਸਲ 'ਚ ਕੀ ਬੋਲ ਕੇ ਆਇਆ ਮੈਂ ਉਸੇ ਅਮਿਤ ਸ਼ਾਹ ਦੇ ਸਾਹਮਣੇ। ਸੁਖਬੀਰ ਬਾਦਲ ਐਡੇ ਐਡੇ ਗੁਨਾਹ ਕਬੂਲ ਕਰ ਗਿਆ ਦੋ ਦੋ ਦਸੰਬਰ ਨੂੰ ਕਿ ਹਾਂਜੀ ਮੈਂ ਕਰਵਾਇਆ, ਮੈਂ ਕਰਵਾਇਆ, ਹਾਂਜੀ ਹਾਂਜੀ ਹਾਂਜੀ। ਉਹ ਤੋਂ ਬਾਅਦ ਮੁਕਤਸਰ ਜਾ ਕੇ ਕਹਿੰਦਾ ਮੈਂ ਤਾਂ ਐਵੇਂ ਕਹਤਾ ਸੀ, ਉਹ ਤਾਂ ਐਵੇਂ ਨਿਕਲ ਗਿਆ ਮੂੰਹ ਚੋਂ, ਤੇ ਉਹ ਕੋਈ ਕੋਈ ਦਖਲਅੰਦਾਜ਼ੀ ਨਹੀਂ, ਕੁਝ ਨਹੀਂ। ਵਲਟੋਹਾ ਕਿਸ ਪੱਧਰ ਦੀ ਜਿਹੜੀ ਬਿਆਨਬਾਜ਼ੀ ਜਥੇਦਾਰਾਂ ਦੇ ਵਿਰੁੱਧ ਕਰ ਗਿਆ, ਉਹਨੂੰ ਕਹਿੰਦੇ ਹੁਣ ਅੱਗੇ ਤੋਂ ਨਾ ਕਰੀਂ, ਆ ਦੋ ਤਿੰਨ ਦਿਨ ਤੈਨੂੰ ਸੇਵਾ ਲਾਤੀ ਤੇ ਚੱਲ ਤੂੰ ਆ ਗਿਆ। ਠੀਕ ਹੈ ਜੀ। ਗਿਆਨੀ ਗੁਰਬਚਨ ਸਿੰਘ ਤੇ ਕਿੱਡਾ ਵੱਡਾ ਉਹਨੇ ਗੁਨਾਹ ਕੀਤਾ, ਉਹਨੂੰ ਕਹਿੰਦੇ ਚੱਲ ਤੂੰ ਵੀ ਆ ਗਿਆ, ਵਾਪਸ ਆ ਗਿਆ, ਪੁਰਾਣੇ ਫੈਸਲੇ ਗਲਤ। ਮਤਲਬ ਇਹ ਕੀ ਗਿਆਨੀ ਜਿਹੜੇ ਗੜਗੱਜ ਸਾਹਿਬ ਨੇ, ਅਕਾਲ ਤਖਤ ਜਥੇਦਾਰ ਸਾਹਿਬ, ਥੋੜਾ ਜਿਹਾ ਘੱਟੋ ਘੱਟ ਹੁਣ ਤਾਂ ਸਿੱਖ ਪੰਥ ਦੇ ਜਿਹੜੇ ਫੈਸਲੇ ਜਿਹੜੇ ਨੇ ਉਹ ਪੰਥ ਦੇ ਹਿਸਾਬ ਨਾਲ ਲਓ ਨਾ। ਹੁਣ ਤਾਂ ਤੁਸੀਂ ਇਹ ਤਾਂ ਜਮਾਂ ਪਤਾ ਲੱਗੀ ਜਾਂਦਾ ਰਹਿੰਦਾ ਵੀ ਹਰ ਗੱਲ ਤੇ ਸਰਕਾਰ ਨੇ ਐਂ ਕੀਤਾ ਤੇ ਫਿਰ ਸਰਕਾਰ ਫਿਰ ਐਂ ਕਰੂ। ਸਰ ਇਹ ਕੋਈ ਇਸ ਤਰ੍ਹਾਂ ਇਸ ਤਰ੍ਹਾਂ ਮਤਲਬ ਆਹ ਹੁੰਦੀ ਇਸ ਮਤਲਬ ਫੈਸਲਿਆਂ ਲੈਣ ਦੀ ਜਿਹੜੀ ਤਰਤੀਬ ਹੈ।